ਕੱਲ ਜੀ, ਮੈਂ ਦਵਿੰਦਰ ਚੀਮਾ। ਤਕਰੀਬਨ ਪਿਛਲੇ ਡੇਢ ਮਹੀਨੇ ਤੋਂ ਸਾਡਾ ਇੱਕ ਭਰਾ ਗੁਰਜੀਤ ਫੌਜੀ ਸਾਡੇ ਇੱਥੇ ਟਾਵਰ ਤੇ ਸਮਾਣੇ, ਜਿਹੜਾ ਕਿ ਆਪਣੇ ਧਰਮ ਗ੍ਰੰਥਾਂ ਦੇ ਉਹਦੇ ਸਤਿਕਾਰ ਦੀ ਬਹਾਲੀ ਲਈ, ਕਾਨੂੰਨ ਬਣਾਉਣ ਲਈ, ਸਖਤ ਕਾਨੂੰਨ ਬਣਾਉਣ ਲਈ ਤਕਰੀਬਨ ਪਿਛਲੇ ਡੇਢ ਮਹੀਨੇ ਤੋਂ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠਾ ਹੈ। ਸੋ ਅੱਜ ਤੱਕਰ ਕੋਈ ਵੀ ਕਿਸੇ ਦਾ ਵੀ ਉਹ- ਕਿਸੇ ਨੇ ਵੀ ਉਹਦਾ ਕੋਈ ਉਹ ਨਹੀਂ ਕੀਤਾ, ਸਰਕਾਰ ਨੇ ਕੋਈ ਉਹਦੀ ਕੋਈ ਮੰਗ ਨਹੀਂ ਮੰਨੀ ਗਈ। ਜੋ ਉਹਦੀ ਮੰਗ ਹੈ ਉਹ ਬਿਲਕੁਲ ਜਾਇਜ਼ ਹੈ। ਇਹ ਜਿਹੜਾ ਇੱਕ ਕਿਸੇ ਇੱਕ ਧਰਮ ਦਾ ਮੁੱਦਾ ਨਹੀਂ, ਇਹ ਸਾਰੇ ਹੀ ਧਰਮਾਂ ਦਾ ਮੁੱਦਾ ਹੈ। ਗੀਤਾ, ਬਾਈਬਲ, ਕੁਰਾਨ ਤੇ ਆਪਣਾ ਗੁਰੂ ਗ੍ਰੰਥ ਸਾਹਿਬ ਜੀ, ਉਹ ਸਾਰੇ ਧਰਮਾਂ ਦੇ ਸਤਿਕਾਰ ਲਈ ਬੈਠਾ ਹੈ। ਸੋ ਮੈਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਸਾਰੇ ਹੀ ਧਰਮਾਂ ਦੇ ਭਰਾਵਾਂ ਨੂੰ ਅਪੀਲ ਕਰਦਾ ਕਿ ਆਪਾਂ ਵੱਧ ਚੜ੍ਹ ਕੇ ਉਸ ਵੀਰ ਦਾ ਸਾਥ ਦਈਏ। ਸੋ ਮੈਂ ਆਪਣੇ ਵੱਲੋਂ ਦਿਨ ਵੀਰਵਾਰ ਅਠਾਈ ਤਰੀਕ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਭੁੱਖ ਹੜਤਾਲ ਤੇ ਬੈਠਾਂਗਾ। ਇਹ ਭੁੱਖ ਹੜਤਾਲ ਮੇਰੀ ਹੈ ਜਿਹੜੀ ਦੋ ਦਿਨ ਚੱਲੇਗੀ। ਸ਼ੁੱਕਰਵਾਰ ਸਵੇਰੇ ਨੌਂ ਤੋਂ ਪੰਜ ਤੱਕ ਕਰਾਂਗਾ। ਉਸ ਤੋਂ ਬਾਅਦ ਜਿਵੇਂ ਵੀ ਸਾਰੇ ਧਰਮਾਂ ਦੇ ਭਰਾਵਾਂ ਦਾ ਜੋ ਵੀ ਸਾਥ ਹੋਏਗਾ ਜਾਂ ਸਹਿਯੋਗ ਹੋਏਗਾ, ਉਹਦੇ ਨਾਲ ਜਿਹੜੀ ਅਗਲੀ ਰਣਨੀਤੀ ਆਪਾਂ ਬਣਾਵਾਂਗੇ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਵੀਰਵਾਰ ਨੂੰ ਸਵੇਰੇ ਨੌਂ ਵਜੇ ਜਿਹੜੀ ਇਹ ਪਾਰਕ ਹੈ ਸਾਡੇ ਟਾਵਰ ਵਾਲੀ, ਇੱਥੇ ਪਹੁੰਚੋ ਤੇ ਆਪਾਂ ਆਪਣੇ ਭਰਾ ਦਾ ਸਾਥ ਦਈਏ। ਆਪਣੇ ਧਰਮਾਂ ਦੀ ਰੱਖਿਆ ਕਰਨ ਲਈ ਜਿਹੜਾ ਕਾਨੂੰਨ ਹੈ ਉਹ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ, ਤਾਂ ਕਿ ਜੋ ਅੱਗੇ ਨੂੰ ਕੋਈ ਪਾਪੀ ਬੰਦਾ ਉਹਨਾਂ ਵੱਲ ਝਾਕਣ ਦੀ ਵੀ ਹਿੰਮਤ ਨਾ ਕਰ ਸਕੇ। ਸਤਿ ਸ਼੍ਰੀ ਅਕਾਲ।